ਤੇ ਸਾਈਬਰ ਕ੍ਰਾਈਮ ਦੇ ਖਿਲਾਫ ਪੰਜਾਬ ਪੁਲਿਸ ਦੀ ਵੱਡੀ ਤਿਆਰੀ ਜਿਹੜੀ ਹੈ ਹੋ ਚੁੱਕੀ ਹੈ। ਦੱਸਦੇ ਕਿ ਸੂਬੇ ਭਰ ਦੇ ਵਿੱਚ ਅਠਾਈ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸਥਾਪਿਤ ਕਰ ਦਿੱਤੇ ਗਏ ਨੇ। ਇੱਕ ਸੌ ਵੀਹ ਪੁਲਿਸ ਮੁਲਾਜ਼ਮਾਂ ਨੂੰ ਐਡਵਾਂਸ ਟ੍ਰੇਨਿੰਗ ਦੇ ਦਿੱਤੀ ਗਈ ਹੈ। ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨਾਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਤਾਇਨਾਤ ਕੀਤੇ ਜਾਣਗੇ ਤੇ ਡੀਜੀਪੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਸਾਡੀ ਕੋਸ਼ਿਸ਼ ਸਾਈਬਰ ਕ੍ਰਾਈਮ ਦੇ ਮਾਮਲੇ ਦੇ ਵਿੱਚ ਤੁਰੰਤ ਐਕਸ਼ਨ ਲੈਣਾ ਹੋਵੇਗਾ।
Cyber fraud. Punjab Police new age crimes ਤੋਂ ਨਜਿੱਠਣ ਨੂੰ ਕੈਪੈਸਿਟੀ ਬਿਲਡਿੰਗ ਦੇ ਵਿੱਚ ਵਿਸ਼ੇਸ਼ ਧਿਆਨ ਦੇ ਰਹੀ ਹੈ। ਹਾਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਅਠਾਈ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨਸ ਹਰ ਜ਼ਿਲ੍ਹੇ ਦੇ ਵਿੱਚ ਨੋਟੀਫਾਈ ਹੋ ਗਏ ਹੈਗੇ, ਜਿਸ ਜਿਸ ਕਰਕੇ ਸਿਟੀਜ਼ਨਸ ਆਪਣੇ ਆਪਣੇ ਰਿਹਾਇਸ਼ੀ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਐਫ ਆਈ ਆਰ ਦਰਜ ਕਰਾ ਸਕਦੇ ਹੈ ਸਾਈਬਰ ਕ੍ਰਾਈਮਸ ਅਤੇ ਸਾਈਬਰ ਫਰਾਡਸ ਬਾਰੇ। ਸਾਡੇ ਇੱਕ ਸੌ ਵੀਹ ਪੁਲਿਸ ਪਰਸੋਨਲ, ਅਸੀਂ ਐਡਵਾਂਸ ਟ੍ਰੇਨਿੰਗ ਉਹਨਾਂ ਨੂੰ ਦਵਾਈ ਹੈਗੀ, so they are deployed in these police stations. ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨਾਲ ਜਿਹੜੇ ਸਾਈਬਰ ਫਰਾਡਸ ਹੁੰਦੇ ਆ, ਉਸ ਦੇ ਵਿੱਚ ਇਮੀਡੀਏਟ ਐਕਸ਼ਨ ਕੀਤਾ ਜਾਵੇ ਤੇ ਬੈਂਕਸ ਤੇ ਦੂਜੇ ਜਿਹੜੇ ਚੈਨਲਸ ਨਾਲ ਅ, ਤਾਲਮੇਲ ਬਣਾ ਕੇ ਲੋਕਾਂ ਦੇ ਪੈਸੇ ਵਾਪਸ ਕਰਾਏ ਜਾ ਸਕਣ। So Punjab Police is fully geared up towards tackling of cyber crimes and cyber frauds.